ਸਾਡੇ ਵਿੱਚ ਆ ਕੇ ਬੈਠੋ ਔਰ ਸਰਕਾਰ ਨੂੰ ਮਾੜਾ ਮੋਟਾ ਅਸੀਂ ਸਬਕ ਸਿਖਾਈਏ ਵੀ ਤੁਹਾਨੂੰ ਅਸੀਂ ਲਿਆਏ ਸੀ, ਅਸੀਂ ਪਿਛਲੀਆਂ ਸਰਕਾਰਾਂ ਤੋਂ ਤੰਗ ਹੋ ਕੇ ਇਹਨਾਂ ਨੂੰ ਲੈ ਕੇ ਆਏ ਸੀ ਔਰ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੀ ਇੱਕ ਇੱਕ ਮੰਗ ਜਿਹੜੀ ਹੈ ਉਹ ਅਸੀਂ ਪੂਰੀ ਕਰਾਂਗੇ, ਪਰ ਇਹਨਾਂ ਨੇ ਸਾਨੂੰ ਤਾਂ ਉਹੀ ਪਹਿਲਾਂ ਵਾਲੇ ਕੀਤਾ। ਅਸੀਂ ਤਾਂ ਇਹ ਵੀ ਕਹਾਂਗੇ ਇਹ ਤਾਂ ਮਨਪ੍ਰੀਤ ਤੋਂ ਵੀ ਮਾੜੇ ਨਿਕਲੇ। ਹਰਪਾਲ ਚੀਮਾ ਸਾਡੇ ਵਿੱਚ ਆ ਕੇ ਬੈਠਦਾ ਹੁੰਦਾ ਸੀ ਕਿ ਪੁਰਾਣੀ ਪੈਨਸ਼ਨ ਤੁਹਾਡੀ ਬਣਦੀ ਹੈ, ਬਿਲਕੁਲ ਜਾਇਜ਼ ਮੰਗ ਹੈ, ਪਰ ਉਹ ਉਹ ਵੀ ਹੁਣ ਮੁੱਕਰ ਗਿਆ। ਡੀਏ ਦੀ ਕਿਸ਼ਤਾਂ ਸਾਡੀਆਂ ਜਿਹੜੀਆਂ ਬਿਲਕੁਲ ਜਾਇਜ਼ ਨੇ, ਮਹਿੰਗਾਈ ਨਾਲ ਜੁੜੀਆਂ ਚੀਜ਼ਾਂ ਨੇ, ਇਹ ਕਿਉਂ ਨਹੀਂ ਦੇ ਰਹੇ ਸਾਨੂੰ?
ਨਹੀਂ, ਡੀ ਡੀਏ ਦਾ ਕੇਂਦਰ ਸਰਕਾਰ ਨੂੰ ਛਿਆਲੀ ਮਿਲ ਰਿਹਾ ਤੇ ਪੰਜਾਬ ਨੂੰ ਚੌਂਤੀ ਮਿਲ ਰਿਹਾ, ਬਹੁਤ ਪਿੱਛੇ
ਸਾਨੂੰ ਚੌਂਤੀ ਪਰਸੈਂਟ ਮਿਲ ਰਿਹਾ, ਉਹਨਾਂ ਨੂੰ ਛਿਆਲੀ ਪਰਸੈਂਟ, ਬਾਰਾਂ ਪਰਸੈਂਟ ਸਾਡਾ ਜਿਹੜਾ ਡਿਊ ਹੈ, ਸਾਨੂੰ ਘੱਟੋ ਘੱਟ ਅੱਠ ਪਰਸੈਂਟ ਤਾਂ ਦੇ ਦੇਣਾ। ਚਾਰ ਤਾਂ ਚਲੋ ਉਹਨਾਂ ਨੂੰ ਹੁਣ ਡਿਊ ਹੋਇਆ ਸੈਂਟਰ ਦਾ, ਅੱਠ ਪਰਸੈਂਟ ਉਹ ਸਾਨੂੰ ਬਾਰਾਂ ਚੋਂ ਅੱਠ ਤਾਂ ਦੇਣ, ਪਰ ਨਾ, ਸਰਕਾਰ ਨੇ ਬਿਲਕੁਲ ਟਾਲਾ। ਹਰ ਸੀਐਮ ਸਾਹਿਬ ਦਾ ਅਸੀਂ ਦੇਖਿਆ ਕਿ ਹਰ ਇੱਕ ਕੈਟਾਗਰੀ ਨਾਲ ਮੱਥਾ ਲਾਉਣਾ ਇਹ ਚੰਗੇ ਸ਼ੋਭਾ ਨਹੀਂ ਦਿੰਦੀ। ਜਿਹੜੀਆਂ ਦੀ ਕਿਸੇ ਦੀ ਨਜਾਇਜ਼ ਮੰਗਾਂ ਨਾ ਮੰਨਣ, ਸਾਡੀਆਂ ਜਾਇਜ਼ ਤਾਂ ਮੰਗਣ, ਤਾਂ ਸਾਡੀਆਂ ਜਾਇਜ਼ ਮੰਨਦੀਆਂ। ਸਾਨੂੰ ਇੱਕ ਵਾਰ ਕਹਿ ਦੇਣ, ਮੈਂ ਵਾਰ-ਵਾਰ ਕਹਿਣਾ ਵੀ ਸਾਨੂੰ ਇੱਕ ਵਾਰ ਕਹਿ ਦੇਣ ਵੀ ਤੁਹਾਡੀ ਤਾਂ ਨਜਾਇਜ਼ ਮੰਗਾਂ ਨੇ, ਤੁਸੀਂ ਨਜਾਇਜ਼ ਐਵੇਂ ਬੈਠੇ ਹੋ ਆ ਕੇ, ਅਸੀਂ ਜਾ ਕੇ ਦਫ਼ਤਰਾਂ 'ਚ ਬੈਠ ਜਾਵਾਂਗੇ।
ਬਾਹਰ ਪਰ ਪੁਰਾਣੀ ਪੈਨਸ਼ਨ ਬਹਾਲ
ਪੁਰਾਣੀ ਪੈਨਸ਼ਨ ਸਾਲ ਹੋ ਗਿਆ ਜੀ, ਇਹਨਾਂ ਨੇ ਕੱਚਾ ਭੁੱਜਾ ਜਿਹਾ ਇੱਕ ਨੋਟੀਫਿਕੇਸ਼ਨ ਕਰਿਆ ਸੀ, ਉਦੋਂ ਬਾਅਦ ਉਸੇ ਤਰ੍ਹਾਂ ਉਸ ਤਰ੍ਹਾਂ ਹੀ ਪਿਆ, ਪੰਤਾਲਾ ਉੱਥੇ ਦਾ ਉੱਥੇ। ਸਾਡਾ ਜੀਪੀ ਫੰਡ ਸ਼ੁਰੂ ਕਰ ਦੇਣਾ, ਜਦੋਂ ਰਿਟਾਇਰਮੈਂਟ ਤੇ ਪੈਸੇ ਮਿਲਣੇ ਆ, ਉਹ ਪਤਾ ਨਹੀਂ ਕਦੋਂ ਮਿਲਣਗੇ। ਸਾਡਾ ਇੱਕ ਨਾ ਸੀਪੀਐਫ ਬੰਦ ਕਰਕੇ ਜੀਪੀ ਫੰਡ ਦੀ ਕਟੌਤੀ ਸ਼ੁਰੂ ਕਰ ਦੇਣਾ, ਅਸੀਂ ਦਫ਼ਤਰਾਂ 'ਚ ਬੈਠ ਜਾਣਗੇ, ਡੀਏ ਦੀਆਂ ਕਿਸ਼ਤਾਂ ਸਾਡੀਆਂ ਦੇ ਦੇਣ, ਪੁਰਾਣਾ ਬਕਾਇਆ ਪੰਜ ਸਾਲਾਂ ਦਾ ਤੇਰਵਾਈ ਦਾ ਉਹ ਦੇ ਦੇਣ। ਚਾਰ ਨੌ ਚੌਦਾਂ ਸਾਡਾ ਜਿਹੜਾ ਉਹ ਸਾਡਾ ਖਾ ਕੇ ਪਿੱਛੇ ਸਰਕਾਰਾਂ ਨੇ ਦਿੱਤਾ ਸੀ, ਉਹ ਇਹਨਾਂ ਨੇ ਬੰਦ ਕਰ ਦਿੱਤਾ। ਚੌਂਤੀ ਭੱਤੇ ਮਨਪ੍ਰੀਤ ਬੰਦ ਕਰਕੇ ਗਿਆ ਔਰ ਸਰਕਾਰ ਨਾਲ ਵਾਰ-ਵਾਰ ਸਾਡੀਆਂ ਸਟੇਜਾਂ ਤੋਂ ਗੱਲਾਂ ਬਾਤਾਂ ਹੋਈਆਂ ਨੇ, ਉਹ ਕਹਿੰਦੇ ਤੁਹਾਡੀਆਂ ਜਾਇਜ਼ ਮੰਗਾਂ ਅਸੀਂ ਬਹਾਲ ਕਰਾਂਗੇ। ਨਾ ਜੀ, ਕੋਈ ਬਹਾਲ ਨਹੀਂ ਕੀਤਾ ਇੱਕ ਵੀ ਭੱਤਾ। ਕਿਸਾਨ ਜਥੇਬੰਦੀਆਂ ਨੇ ਵੀ ਸਾਡਾ ਸਮਰਥਨ ਕੀਤਾ, ਉਹ ਵੀ ਚੌਵੀ ਤਰੀਕ ਤੋਂ ਆ ਰਹੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, welcome ਕਰਦੇ ਹਾਂ। ਹੋਰ ਭਰਾਤਰੀ ਜਥੇਬੰਦੀਆਂ ਜਿਹੜੀਆਂ ਜਿਨ੍ਹਾਂ ਦੀਆਂ ਇਹ ਸਾਡੇ ਨਾਲ ਰਿਲੇਟਡ ਮੰਗਾਂ, ਸਾਂਝੀਆਂ ਮੰਗਾਂ ਨੇ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੇ ਵਿੱਚ ਆ ਕੇ ਬੈਠੋ ਔਰ ਸਰਕਾਰ ਨੂੰ ਮਾੜਾ ਮੋਟਾ ਅਸੀਂ ਸਬਕ ਸਿਖਾਈਏ ਵੀ ਤੁਹਾਨੂੰ ਅਸੀਂ ਲਿਆਏ ਸੀ, ਅਸੀਂ ਪਿਛਲੀਆਂ ਸਰਕਾਰਾਂ ਤੋਂ ਤੰਗ ਹੋ ਕੇ ਇਹਨਾਂ ਨੂੰ ਲੈ ਕੇ ਆਏ ਸੀ ਔਰ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੀ ਇੱਕ ਇੱਕ ਮੰਗ ਜਿਹੜੀ ਹੈ ਉਹ ਅਸੀਂ ਪੂਰੀ ਕਰਾਂਗੇ, ਪਰ ਇਹਨਾਂ ਨੇ ਸਾਨੂੰ ਤਾਂ ਉਹੀ ਪਹਿਲਾਂ ਵਾਲੇ ਕੀਤਾ। ਅਸੀਂ ਤਾਂ ਇਹ ਵੀ ਕਹਾਂਗੇ ਇਹ ਤਾਂ ਮਨਪ੍ਰੀਤ ਤੋਂ ਵੀ ਮਾੜੇ ਨਿਕਲੇ। ਹਰਪਾਲ ਚੀਮਾ ਸਾਡੇ ਵਿੱਚ ਆ ਕੇ ਬੈਠਦਾ ਹੁੰਦਾ ਸੀ ਕਿ ਪੁਰਾਣੀ ਪੈਨਸ਼ਨ ਤੁਹਾਡੀ ਬਣਦੀ ਹੈ, ਬਿਲਕੁਲ ਜਾਇਜ਼ ਮੰਗ ਹੈ, ਪਰ ਉਹ ਉਹ ਵੀ ਹੁਣ ਮੁੱਕਰ ਗਿਆ। ਡੀਏ ਦੀ ਕਿਸ਼ਤਾਂ ਸਾਡੀਆਂ ਜਿਹੜੀਆਂ ਬਿਲਕੁਲ ਜਾਇਜ਼ ਨੇ, ਮਹਿੰਗਾਈ ਨਾਲ ਜੁੜੀਆਂ ਚੀਜ਼ਾਂ ਨੇ, ਇਹ ਕਿਉਂ ਨਹੀਂ ਦੇ ਰਹੇ ਸਾਨੂੰ?
ਨਹੀਂ, ਡੀਏ ਦਾ ਕੇਂਦਰ ਸਰਕਾਰ ਨੂੰ ਛਿਆਲੀ ਮਿਲ ਰਿਹਾ ਤੇ ਪੰਜਾਬ ਨੂੰ ਚੌਂਤੀ ਮਿਲ ਰਿਹਾ, ਬਹੁਤ ਪਿੱਛੇ
ਸਾਨੂੰ ਚੌਂਤੀ ਪਰਸੈਂਟ ਮਿਲ ਰਿਹਾ, ਉਹਨਾਂ ਨੂੰ ਛਿਆਲੀ ਪਰਸੈਂਟ, ਬਾਰਾਂ ਪਰਸੈਂਟ ਸਾਡਾ ਜਿਹੜਾ ਡਿਊ ਹੈ, ਸਾਨੂੰ ਘੱਟੋ ਘੱਟ ਅੱਠ ਪਰਸੈਂਟ ਤਾਂ ਦੇ ਦੇਣਾ। ਚਾਰ ਤਾਂ ਚਲੋ ਉਹਨਾਂ ਨੂੰ ਹੁਣ ਡਿਊ ਹੋਇਆ ਸੈਂਟਰ ਦਾ, ਅੱਠ ਪਰਸੈਂਟ ਉਹ ਸਾਨੂੰ ਬਾਰਾਂ ਚੋਂ ਅੱਠ ਤਾਂ ਦੇਣ, ਪਰ ਨਾ, ਸਰਕਾਰ ਨੇ ਬਿਲਕੁਲ ਟਾਲਾ। ਹਰ ਸੀਐਮ ਸਾਹਿਬ ਦਾ ਅਸੀਂ ਦੇਖਿਆ ਕਿ ਹਰ ਇੱਕ ਕੈਟਾਗਰੀ ਨਾਲ ਮੱਥਾ ਲਾਉਣਾ ਇਹ ਚੰਗੇ ਸ਼ੋਭਾ ਨਹੀਂ ਦਿੰਦੀ। ਜਿਹੜੀਆਂ ਦੀ ਕਿਸੇ ਦੀ ਨਜਾਇਜ਼ ਮੰਗਾਂ ਨਾ ਮੰਨਣ, ਸਾਡੀਆਂ ਜਾਇਜ਼ ਤਾਂ ਮੰਗਣ, ਤਾਂ ਸਾਡੀਆਂ ਜਾਇਜ਼ ਮੰਨਦੀਆਂ। ਸਾਨੂੰ ਇੱਕ ਵਾਰ ਕਹਿ ਦੇਣ, ਮੈਂ ਵਾਰ-ਵਾਰ ਕਹਿਣਾ ਵੀ ਸਾਨੂੰ ਇੱਕ ਵਾਰ ਕਹਿ ਦੇਣ ਵੀ ਤੁਹਾਡੀ ਤਾਂ ਨਜਾਇਜ਼ ਮੰਗਾਂ ਨੇ, ਤੁਸੀਂ ਨਜਾਇਜ਼ ਐਵੇਂ ਬੈਠੇ ਹੋ ਆ ਕੇ, ਅਸੀਂ ਜਾ ਕੇ ਦਫ਼ਤਰਾਂ 'ਚ ਬੈਠ ਜਾਵਾਂਗੇ।
ਬਾਹਰ ਪੁਰਾਣੀ
ਪਰ ਪੁਰਾਣੀ ਪੈਨਸ਼ਨ ਸਾਲ ਹੋ ਗਿਆ ਜੀ, ਇਹਨਾਂ ਨੇ ਕੱਚਾ ਭੁੱਜਾ ਜਾਂ ਇੱਕ ਨੋਟੀਫਿਕੇਸ਼ਨ ਕਰਿਆ ਸੀ, ਉਦੋਂ ਬਾਅਦ ਉਸੇ ਤਰ੍ਹਾਂ ਉਸ ਤਰ੍ਹਾਂ ਹੀ ਪਿਆ, ਪੰਤਾਲਾ ਉੱਥੇ ਦਾ ਉੱਥੇ। ਸਾਡਾ ਜੀਪੀ ਫੰਡ ਸ਼ੁਰੂ ਕਰ ਦੇਣਾ, ਜਦੋਂ ਰਿਟਾਇਰਮੈਂਟ ਤੇ ਪੈਸੇ ਮਿਲਣੇ ਆ, ਉਹ ਪਤਾ ਨਹੀਂ ਕਦੋਂ ਮਿਲਣਗੇ। ਸਾਡਾ ਇੱਕ ਨਾ ਸੀਪੀਐਫ ਬੰਦ ਕਰਕੇ ਜੀਪੀ ਫੰਡ ਦੀ ਕਟੌਤੀ ਸ਼ੁਰੂ ਕਰ ਦੇਣਾ, ਅਸੀਂ ਦਫ਼ਤਰਾਂ 'ਚ ਬੈਠ ਜਾਣਗੇ, ਡੀਏ ਦੀਆਂ ਕਿਸ਼ਤਾਂ ਸਾਡੀਆਂ ਦੇ ਦੇਣ, ਪੁਰਾਣਾ ਬਕਾਇਆ ਪੰਜ ਸਾਲਾਂ ਦਾ ਤੇਰਵਾਈ ਦਾ ਉਹ ਦੇ ਦੇਣ। ਚਾਰ ਨੌ ਚੌਦਾਂ ਸਾਡਾ ਜਿਹੜਾ ਉਹ ਸਾਡਾ ਖਾ ਕੇ ਪਿੱਛੇ ਸਰਕਾਰਾਂ ਨੇ ਦਿੱਤਾ ਸੀ, ਉਹ ਇਹਨਾਂ ਨੇ ਬੰਦ ਕਰ ਦਿੱਤਾ। ਚੌਂਤੀ ਭੱਤੇ ਮਨਪ੍ਰੀਤ ਬੰਦ ਕਰਕੇ ਗਿਆ ਔਰ ਸਰਕਾਰ ਨਾਲ ਵਾਰ-ਵਾਰ ਸਾਡੀਆਂ ਸਟੇਜਾਂ ਤੋਂ ਗੱਲਾਂ ਬਾਤਾਂ ਹੋਈਆਂ ਨੇ, ਉਹ ਕਹਿੰਦੇ ਤੁਹਾਡੀਆਂ ਜਾਇਜ਼ ਮੰਗਾਂ ਅਸੀਂ ਬਹਾਲ ਕਰਾਂਗੇ। ਨਾ ਜੀ, ਕੋਈ ਬਹਾਲ ਨਹੀਂ ਕੀਤਾ ਇੱਕ ਵੀ ਭੱਤਾ।
ਸੋ ਇਹਨਾਂ ਮੁਲਾਜ਼ਮਾਂ ਲਈ ਵੱਡੀ ਖੁਸ਼ਖਬਰੀ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।